ਮੇਰਾ ਨਾਮ ਮੁਹੰਮਦ ਅਸ਼ਰਫ ਆ ਜੀ। ਮੈਂ ਇੱਥੇ ਬਠਿੰਡਾ ਸ਼ਹਿਰ 'ਚ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰ ਰਿਹਾ। ਸਾਡੀ ਪਿਛਲੇ ਲੰਬੇ ਸਮੇਂ ਤੋਂ ਇਹ ਫਾਟਕ ਆ ਇੱਕ ਸੌ ਚਾਲੀ ਨੰਬਰ, ਇਹ ਦੀਪ ਸਿੰਘ ਨਗਰ ਤੇ ਮੈਕਸ ਹਸਪਤਾਲ ਕੋਲੇ ਆ। ਇਸ ਫਾਟਕ ਦੀ ਸਮੱਸਿਆ ਕੀ ਹੈ? ਇਹ ਦਿਨ 'ਚ ਬਹੁਤ ਵਾਰ ਲੱਗਦਾ, ਤਕਰੀਬਨ ਵੀਹ ਵਾਰ, ਪੰਜਾਹ ਵਾਰ, ਔਰ ਲੋਕਾਂ ਦੇ ਰੋਜ਼ਮਰਰਾ ਦੇ ਕੰਮ ਇਸ ਫਾਟਕ ਬੰਦ ਹੋਣ ਨਾਲ ਰੁਕ ਜਾਂਦੇ ਆ। ਤੋ ਇਸ ਫਾਟਕ ਨਾਲ ਨੂੰ ਤਕਰੀਬਨ ਇੱਥੋਂ ਜਿਹੜੇ ਲੰਘਣ ਟੱਪਣ ਵਾਲੇ ਲੋਕ ਆ, ਉਹ ਤਕਰੀਬਨ ਦਸ ਤੋਂ ਪੰਦਰਾਂ ਬਸਤੀਆਂ ਦੇ ਲੋਕ ਲੰਘਦੇ ਟੱਪਦੇ ਆ। ਸੋ ਇਸ ਫਾਟਕ ਦੇ ਬੰਦ ਹੋਣ ਕਾਰਨ ਜਿਹੜੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਸੀ, ਉਹਦੇ ਉਹਨੂੰ ਮੁੱਖ ਰੱਖਦੇ ਹੋਏ ਅਸੀਂ ਨਾ ਇੱਥੇ ਦਸਤਖਤ ਮੁਹਿੰਮ ਪਿਛਲੇ ਦਿਨੀ ਸ਼ੁਰੂ ਕੀਤੀ ਸੀ, ਜਿਹ 'ਚ ਲੋਕਾਂ ਨੇ ਭਰਪੂਰ ਸਾਡਾ ਸਮਰਥਨ ਕੀਤਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਦਸਤਖਤ ਕੀਤੇ, ਜਿਹੜੇ ਦਸਤਖਤ ਅਸੀਂ ਸੰਬੰਧਿਤ ਮੰਤਰੀ ਸਾਹਿਬਾਨਾਂ ਨੂੰ, ਅਸ਼ਵਨੀ ਜੀ ਜਿਹੜੇ ਕੇਂਦਰ ਦੇ ਮੰਤਰੀ ਆ ਰੇਲਵੇ ਦੇ, ਉਹਨਾਂ ਨੂੰ, ਮੁੱਖ ਮੰਤਰੀ ਸਾਹਿਬਾਨ ਨੂੰ, ਡੀਸੀ ਸਾਹਿਬ ਨੂੰ ਔਰ ਜਿੰਨੇ ਵੀ ਰੇਲਵੇ ਦੇ ਡਿਪਾਰਟਮੈਂਟ ਸੀ ਉਹਨਾਂ ਨੂੰ ਭੇਜੇ ਅਸੀਂ ਚਿੱਠੀ ਪੱਤਰ, ਤਕਰੀਬਨ ਹਜ਼ਾਰਾਂ ਦੀ ਗਿਣਤੀ ਜਿਹੜੇ ਦਸਤਖਤ ਆ ਉਹ ਨੱਥੀ ਕਰਕੇ। ਸੋ ਅੱਜ ਮੈਂ ਮਹੱਲਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਔਰ ਤਕਰੀਬਨ ਜਿਹੜੇ ਲੋਕਾਂ ਨੇ ਸਾਡਾ ਸਾਥ ਦਿੱਤਾ, ਤਕਰੀਬਨ ਦਸ ਪੰਦਰਾਂ ਬਸਤੀਆਂ ਦੇ ਲੋਕਾਂ ਨੂੰ, ਉਹਨਾਂ ਨੂੰ ਮੁਬਾਰਕਬਾਦ ਪੇਸ਼ ਕਰਨ ਲਈ ਇੱਥੇ ਪਹੁੰਚਿਆ। ਮੇਰੇ ਕੋਲ ਜਿਹੜਾ ਪਹਿਲੀ ਸਾਡੀ ਮਨਜ਼ੂਰੀ, ਜਿਹੜੀ ਪਹਿਲੀ ਜਿੱਤ ਆ ਸਾਡੀ, ਉਹ ਮੇਰੇ ਕੋਲ ਆ ਪੱਤਰ ਦੇ ਰੂਪ ਦੇ ਵਿੱਚ ਹਾਜ਼ਰ ਆ। ਨਾਰਥਰਨ ਰੇਲਵੇ ਤੋਂ ਮੈਂ ਮਨਜ਼ੂਰੀ ਲੈ ਕੇ ਆਇਆ। ਉਹਨਾਂ ਨੇ ਸਾਨੂੰ ਤਕਰੀਬਨ, ਸਾਡੇ ਸ਼ੁਭਚਿੰਤਕ ਨਾਲ ਜਾਂਦੇ ਰਹੇ, ਦਸ ਬਾਰਾਂ ਮੀਟਿੰਗਾਂ ਅਸੀਂ ਕੀਤੀਆਂ ਉਹਨਾਂ ਨਾਲ। ਕੁਝ ਉਤਾਰ ਚੜ੍ਹਾਅ ਕਿੰਤੂ ਪਰੰਤੂ ਸੀਗੇ, ਉਹ ਸਾਰੇ ਦੂਰ ਕਰਕੇ ਅੱਜ ਉਹਨਾਂ ਨੇ ਮਨਜ਼ੂਰੀ ਦੇਤੀ। ਅਗਲੀ ਜਿਹੜੀ ਪ੍ਰਕਿਰਿਆ ਹੁਣ ਸਟੇਟ ਗਵਰਨਮੈਂਟ ਦੀ ਆ, ਉਹ ਅਸੀਂ ਉਹਨਾਂ ਨਾਲ ਅਗੇਤਰੀ ਕਾਰਵਾਈ ਕਰਾਂਗੇ। ਸੋ ਪਹਿਲੀ ਮਨਜ਼ੂਰੀ ਆ, ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਮਹੱਲੇ ਵਾਸੀਆਂ ਨੂੰ।
ਕੀ ਲੱਗਦਾ ਹੈ ਵੀ ਇਹ ਲੋਕਾਂ ਦੀ ਜਿੱਤ ਹੋਈ ਹੈ, ਲੋਕਾਂ ਦੇ ਬੋਲਣ ਦੇ ਕਾਰਨ ਇਹ ਅ, ਰੇਲਵੇ ਵਿਭਾਗ ਨੂੰ ਫੈਸਲਾ ਲੈਣਾ ਪਿਆ, ਕੀ ਲੱਗਦਾ ਹੈ?
ਦੇਖੋ ਜੀ, ਇਹ ਲੋਕਾਂ ਦੀ ਜਿੱਤ ਆ। ਲੋਕ ਸਾਡੇ ਕੋਲ ਆਉਂਦੇ ਸੀ, ਗੱਲਬਾਤ ਕਰਦੇ ਸੀ, ਤਾਂ ਲੋਕਾਂ ਨੇ ਹੀ ਕਿਹਾ ਸੀਗਾ ਵੀ ਤੁਸੀਂ ਇੱਕ ਨਾ ਇਹਦਾ ਸ਼ੁਰੂਆਤ ਕਰੋ, ਜਿਹਦੀ ਸ਼ੁਰੂਆਤ ਅਸੀਂ ਦਸਤਖਤ ਮੁਹਿੰਮ ਦੇ ਤੌਰ ਤੇ ਕੀਤੀ ਆ, ਜਿਹਦੇ ਵਿਊਜ਼ ਤੁਸੀਂ ਵੀ ਲੈਤੇ ਸੀ ਪਿਛਲੇ ਦਿਨੀ ਔਰ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਸਾਡੇ ਦਸਤਖਤ ਕੀਤੇ ਸੀਗੇ। ਉਹ ਅਸੀਂ ਜਿਹੜੇ ਆ ਮੰਤਰੀ ਸਾਹਿਬਾਨਾਂ ਨੂੰ, ਸੰਬੰਧਿਤ ਅਧਿਕਾਰੀਆਂ ਨੂੰ ਪਹੁੰਚਾਤੇ, ਜਿਹਦੀ ਜਿੱਤ ਪ੍ਰਾਪਤ ਜਿਹੜੀ ਹੋਈ ਆ, ਆ ਪੱਤਰ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਹਾਜ਼ਰ ਆ।
ਇਹ ਕੀ ਲੈਟਰ ਮਿਲਿਆ ਤੁਹਾਨੂੰ? ਲੈਟਰ ਪ੍ਰਾਪਤ ਹੋਇਆ?
ਹਾਂਜੀ ਹਾਂਜੀ, ਇਹ ਲੈਟਰ ਉਹਨਾਂ ਨੇ ਇਹ ਲਿਖਤਾ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਇੱਥੇ ਜੋ ਵੀ ਆਪਦੀ ਓਵਰਬ੍ਰਿਜ ਦੀ ਪ੍ਰਕਿਰਿਆ ਸਟੇਟ ਗਵਰਨਮੈਂਟ ਨਾਲ ਤਾਲਮੇਲ ਕਰਕੇ ਬਣਾ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ।